ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਜੀ ਦਾ ਗੋਰਖ ਮੱਥੇ ਵੱਲ ਜਾਂਦਿਆਂ ਕੋਟਦੁਆਰ ਅਤੇ ਅਲਮੋਡੇ ਦੀ ਮਿਸ਼ਨਰੀ ਯਾਤਰਾ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਗੋਰਖ ਮੱਤਾ ਗੋਰਖਨਾਥ ਦੇ ਚੇਲਿਆਂ, ਸਿੱਧਾਂ, ਯੋਗੀਆਂ ਦਾ ਇੱਕ ਭਾਰੀ ਗੜ੍ਹ ਸੀ। ਇਹ ਅਸਥਾਨ ਪੀਲੀਭੀਤ, ਉੱਤਰ ਪ੍ਰਦੇਸ਼ ਤੋਂ ਪੰਦਰਾਂ ਕੁ ਮੀਲ ਦੀ ਦੂਰੀ ਉੱਤੇ ਹੈ। ਪਰ ਗੋਰਖ ਮੱਤੇ ਪਹੁੰਚਣ ਤੋਂ ਪਹਿਲਾਂ ਰਾਸਤੇ ਵਿੱਚ ਕੋਟਦੁਆਰ ਤੇ ਅਲਮੋੜਾ ਵੀ ਰੁਕੇ ਸਨ। ਕੋਟਦੁਆਰ ਵਿਖੇ ਗੁਰੂ ਸਾਹਿਬ ਜੀ ਨੇ ਲੋਕਾਂ ਨੂੰ ਵਰਾਹ ਅਵਤਾਰ, ਵਿਸ਼ਨੂੰ ਅਵਤਾਰ ਤੇ ਉਸ ਦੀ ਮੂਰਤੀ ਪੂਜਾ ਕਰਨ ਤੋਂ ਵਰਜਿਆ। ਇੱਥੇ ਇੱਕ ਅਕਾਲ ਪੁਰਖ ਦੀ ਭਗਤੀ ਦਾ ਉਪਦੇਸ਼ ਦਿੱਤਾ। ਇਸ ਤੋਂ ਬਾਅਦ ਅਲਮੋੜੇ ਵਿੱਚ ਗੁਰੂ ਸਾਹਿਬ ਜੀ ਨੇ ਕਲਿਆਣ ਚੰਦ ਜਾਤ ਦੇ ਰਾਜੇ ਨੂੰ ਚੰਡੀ ਦੇਵੀ ਦੇ ਮੂਹਰੇ ਮਨੁੱਖਾ ਬਲੀ ਦੇਣ ਤੋਂ ਰੋਕਿਆ। ਸਮਝਾਇਆ, ਮਨੁੱਖਾਂ ਵਿੱਚ ਪ੍ਰਭੂ ਆਪ ਵਸਿਆ ਹੋਇਆ ਹੈ। ਪੱਥਰ ਦੀ ਮੂਰਤੀ ਦੀ ਥਾਂ ਉੱਤੇ ਸਰਵ ਵਿਆਪਕ, ਓਮਨੀ ਪ੍ਰੈਜ਼ੈਂਟ ਅਕਾਲ ਪੁਰਖ ਨੂੰ ਚੇਤੇ ਰੱਖੋ। ਫਿਰ ਗੁਰੂ ਸਾਹਿਬ ਜੀ ਨੇ ਗੋਰਖ ਮੱਥੇ ਆ ਕੇ ਯੋਗੀਆਂ ਨੂੰ ਸਮਝਾਇਆ ਕਿ ਪ੍ਰਭੂ ਬਾਹਰੀ ਭਗਤੀ ਤੋਂ ਖੁਸ਼ ਨਹੀਂ ਹੁੰਦੇ। ਲਾਈਕ ਫੋਰ ਐਗਜ਼ਾਮਪਲ, ਕੰਨ ਵਿੱਚ ਮੁੰਦਰਾਂ ਪਾਉਣੀਆਂ, ਸਵਾਹ ਮਲਣੀ, ਸਮਾਧੀ ਲਾਉਣੀ, ਯੋਗ ਸਾਧਨਾ ਕਰਨੀ, ਆਸਣ ਲਾਉਣੇ, ਘਰ ਘਰ ਜਾ ਕੇ ਸ਼ੰਖ ਵਜਾਉਣਾ, ਘਰ ਘਰ ਆਪਣੇ ਲਈ ਦਾਣਾ ਪਾਣੀ ਮੰਗਣ ਜਾਣਾ ਆਦਿ ਮੰਗਣ ਦੀ ਥਾਂ ਉੱਤੇ ਕਿਰਤ ਕਰਕੇ ਪ੍ਰਭੂ ਭਗਤੀ ਵਿੱਚ ਜੁੜਨ ਲਈ ਕਿਹਾ। ਵਿਕਾਰਾਂ ਰਹਿਤ ਜੀਵਨ ਨੂੰ ਹੀ ਪ੍ਰਭੂ ਪ੍ਰਾਪਤੀ ਦੀ ਜੁਗਤੀ ਸਮਝਣ ਦੀ ਕਿਰਪਾਲਤਾ ਕਰਨ ਲਈ ਕਿਹਾ। ਰਿੱਧੀਆਂ ਸਿੱਧੀਆਂ ਪ੍ਰਾਪਤ ਕਰਨ ਲਈ ਇਹ ਸਭ ਵਿਅਰਥ ਹੈ। ਗੁਰਬਾਣੀ ਅਨੁਸਾਰ ਵੇਖਦੇ ਹਾਂ। ਜੋਗ ਨਾ ਬਾਹਰ ਮੜ੍ਹੀ ਮਸਾਣੀ, ਜੋਗ ਨਾ ਤਾੜੀ ਲਾਈਐ, ਜੋਗ ਨਾ ਦੇਸ ਦਸੰਤਰ ਭਵੈ, ਜੋਗ ਨਾ ਤੀਰਥ ਨਾਈਐ। ਸੂਹੀ ਮਹੱਲਾ ਪਹਿਲਾ, ਅੰਕ ਚਾਰ ਸੌ ਤੀਹ। ਜਪਜੀ ਬਾਣੀ ਦੀਆਂ ਪੌੜੀਆਂ ਅਠਾਈ ਤੋਂ ਲੈ ਕੇ ਇਕੱਤੀ ਤੱਕ ਯੋਗੀਆਂ ਸਿੱਧਾਂ ਤੋਂ ਹੀ ਰਿਲੇਟਿਡ ਹਨ। ਗੁਰੂ ਸਾਹਿਬ ਜੀ ਨੇ ਬਾਹਰਲੇ ਭੇਖਾਂ ਦਾ ਖੰਡਨ ਕੀਤਾ ਹੈ। ਅਧਿਆਤਮਕ ਤੇ ਸਦਾਚਾਰਕ ਗੁਣਾਂ ਦੀ ਗੱਲ ਕੀਤੀ ਹੈ। ਗੁਰੂ ਸਾਹਿਬ ਜੀ ਦੀ ਚਰਚਾ ਯੋਗੀਆਂ ਦੇ ਆਗੂ ਝੰਗਰਨਾਥ ਤੇ ਭੰਗਰਨਾਥ ਨਾਲ ਗੋਰਖ ਮੱਤੇ ਵਿੱਚ ਹੋਈ ਸੀ। ਗੁਰੂ ਸਾਹਿਬ ਜੀ ਦੇ ਵਿਚਾਰ ਸੁਣ ਕੇ ਬਹੁਤ ਸਾਰੇ ਯੋਗੀਆਂ ਨੇ ਸਿੱਖ ਧਰਮ ਧਾਰਨ ਕਰ ਲਿਆ ਸੀ। ਇਹ ਸਭ ਵੇਖਣ ਤੋਂ ਬਾਅਦ ਆਮ ਲੋਕਾਂ ਦੇ ਵਿੱਚ ਵਰ ਸ਼ਰਾਪ ਨੂੰ ਲੈ ਕੇ ਜੋ ਡਰ ਭੈ ਸੀ, ਉਹ ਖਤਮ ਹੋ ਗਿਆ। ਅਖੀਰ ਵਿੱਚ ਇੱਥੇ ਯੋਗ ਮਤ ਦਾ ਭੋਰਾ ਵੀ ਪੈ ਗਿਆ।
ਭੋਰਾ ਪੈ ਗਿਆ ਮੀਨਸ ਖਤਮ ਹੋ ਗਿਆ। ਇਹ ਸਥਾਨ ਸਿੱਖੀ ਦਾ ਕੇਂਦਰ ਬਣ ਗਿਆ ਅਤੇ ਇਸ ਦਾ ਨਾਮ ਗੋਰਖ ਮਤੇ ਤੋਂ ਬਦਲ ਕੇ ਨਾਨਕ ਮੱਤਾ ਪੈ ਗਿਆ। ਇਹ ਸਨ ਅੱਜ ਦੀਆਂ ਵਿਚਾਰਾਂ। ਧੰਨਵਾਦ ਜੀ।